ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੀ ਅੱਜ ਦੀ ਵੀਡੀਓ ਆ ਨਾ, ਉਹਦੇ ਵਿੱਚ ਵੀ ਅਸੀਂ ਕਾਫੀ ਜ਼ਿਆਦਾ ਇਨਫੋਰਮੇਸ਼ਨ ਲੈ ਕੇ ਆਏ ਆ ਜਿਹੜੇ ਬਾਇਰ ਤੇ ਸੈਲਰ ਲਈ ਕਾਫੀ ਜ਼ਿਆਦਾ ਮਤਲਬ ਕਿ ਵਧੀਆ। ਜਿਵੇਂ ਤੁਹਾਨੂੰ ਪਤਾ ਹੀ ਆ ਕਿ ਜਿਹੜੀ ਆਪਾਂ ਗੱਲਬਾਤ ਕਰਦੇ ਹੁੰਨੇ ਆ, ਉਹ ਸਾਰਾ ਡਾਟਾ ਜੋ ਵੀ ਹੈਗਾ ਉਹਨੂੰ ਇਕੱਠਾ ਕਰਕੇ ਕਰਦੇ ਆ। ਕੈਨੇਡੀਅਨ, ਅੱਜ ਆਪਾਂ ਦੋ ਚੀਜ਼ਾਂ ਨੂੰ ਅਲੱਗ-ਅਲੱਗ ਡਿਸਕਸ ਕਰਨਾ। ਇੱਕ ਤਾਂ ਕੈਨੇਡੀਅਨ ਰੀਅਲ ਐਸਟੇਟ ਮਾਰਕੀਟ ਨੂੰ ਕਿ ਮਾਰਕੀਟ ਕਿੱਦਾਂ ਦੀ ਆ, ਪਿਛਲਾ ਡਾਟਾ ਵੀ ਤੁਹਾਨੂੰ ਦਿਖਾਉਂਦੇ ਆ 20 ਸਾਲਾਂ ਤੱਕ ਦਾ। ਤੇ ਜਿਹੜੀ ਨਾਲ ਦੂਜੀ ਗੱਲ ਹੈਗੀ ਆ, ਉਹ ਹੈਗੀ ਆਪਾਂ ਸ਼ੇਅਰ ਕਰ ਰਹੇ ਕੈਲਗਰੀ ਦੀ ਮਾਰਕੀਟ ਬਾਰੇ, ਕਿਉਂਕਿ ਆਪਾਂ ਫੋਕਸਡ ਆ ਇੱਥੇ ਕਾਫੀ ਜ਼ਿਆਦਾ, ਤੇ ਇਹਦੇ ਵਿੱਚ ਕੀ ਕੀ ਹੋ ਰਿਹਾ। ਸਾਰਿਆਂ ਨਾਲੋਂ ਵੱਡੀ ਗੱਲ ਆ, ਅੱਜ ਕੱਲ੍ਹ ਜਿਹੜੇ ਨਵੇਂ ਘਰ ਬਣ ਰਹੇ ਨੇ ਕੈਲਗਰੀ ਦੇ ਵਿੱਚ ਵੀ ਉਹਨਾਂ ਦੀ ਕਿੰਨੀ ਕੁ ਮਤਲਬ ਆਮਦ ਹੋ ਰਹੀ ਹੈ ਮਾਰਕੀਟ ਦੇ ਵਿੱਚ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਉਹਨਾਂ ਨੂੰ ਸ਼ੇਅਰ ਕਰਨ ਦਾ ਜਿਹੜਾ ਮਕਸਦ ਆ ਉਹ ਇਹ ਆ ਕਿ ਜਿਵੇਂ ਅਸੀਂ ਇਸ ਚੀਜ਼ ਨੂੰ ਤਾਂ ਬੜਾ ਵਧੀਆ ਮੰਨਦੇ ਆ ਕਿ ਸਾਡੀਆਂ ਵੀਡੀਓਜ਼ ਨਾਲ ਬੰਦੇ ਕਾਫੀ ਇੰਗੇਜ ਹੁੰਦੇ ਆ, ਤੇ ਉਹ ਜਦੋਂ ਕਈ ਵਾਰੀ ਕਮੈਂਟ ਪਾਉਂਦੇ ਆ ਤਾਂ ਸਾਨੂੰ ਲੱਗਦਾ ਹੁੰਦਾ ਵੀ ਬਾਹਰ ਇਨਫੋਰਮੇਸ਼ਨ ਆ ਜਿਹੜੀ ਕਾਫੀ ਜ਼ਿਆਦਾ ਮਿਸ ਇਨਫੋਰਮੇਸ਼ਨ ਆ ਜਿਹੜੀ ਉਹ ਕਾਫੀ ਜ਼ਿਆਦਾ ਟਰੈਵਲ ਕਰ ਜਾਂਦੀ, ਬੜੀ ਛੇਤੀ ਕਰ ਜਾਂਦੀ ਹੈ। ਤੇ ਰਹੀ ਗੱਲ ਘਰਾਂ ਦੀਆਂ ਪ੍ਰਾਈਸਾਂ ਦੀ, ਕਾਫੀ ਹੱਦ ਤੱਕ ਘਰਾਂ ਦੀਆਂ ਪ੍ਰਾਈਸਾਂ ਨੂੰ ਫਰਕ ਪਿਆ ਹੋਇਆ, ਪਰ ਆਪਾਂ ਤੁਹਾਨੂੰ ਅੱਜ ਡਾਟਾ ਦਿਖਾਉਂਦੇ ਆ ਸਾਰਾ, ਜਿਹਦੇ ਤੋਂ ਤੁਹਾਨੂੰ ਅੰਦਾਜ਼ਾ ਹੋਊਗਾ ਵੀ ਕੀ ਕੀ ਤੇ ਕਿਵੇਂ ਕਿਵੇਂ ਹੁੰਦਾ ਕੈਨੇਡਾ ਦੀ ਮਾਰਕੀਟ ਦੇ ਵਿੱਚ। ਸ਼ਹਿਰਾਂ ਦੇ ਅਲੱਗ-ਅਲੱਗ ਕਈ ਵਾਰੀ ਹੋ ਜਾਂਦਾ ਰੁਝਾਨ ਥੋੜਾ ਬਹੁਤਾ ਇੱਧਰ ਉੱਧਰ ਹੋ ਜਾਂਦਾ। ਇਕੱਲੇ ਕੈਲਗਰੀ ਸ਼ਹਿਰ ਦਾ ਇਹ ਡਾਟਾ ਨਹੀਂ ਹੈ, ਇੱਕ ਸਾਰੀ ਕੈਨੇਡੀਅਨ ਰੀਅਲ ਐਸਟੇਟ ਐਸੋਸੀਏਸ਼ਨ ਹੈ ਜਿਹੜੀ, ਉਹਨਾਂ ਵੱਲੋਂ ਜਾਰੀ ਕੀਤਾ ਹੋਇਆ ਡਾਟਾ। ਤੇ ਪਹਿਲਾ ਜਿਹੜਾ ਗ੍ਰਾਫ ਆ, ਇਹਦੇ ਵਿੱਚ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ ਕਿ ਇਹ ਹੈਗਾ ਵਾ ਵੀ ਕਿੰਨੇ ਘਰ ਹਰੇਕ ਮਹੀਨੇ ਵਿਕੇ ਕੈਨੇਡਾ ਦੇ ਵਿੱਚ। ਇਹ ਜਿਹੜਾ ਗ੍ਰਾਫ ਆ, ਇਹਦੇ ਵਿੱਚ ਤੁਸੀਂ ਦੇਖੋਗੇ ਵੀ ਜਿਹੜੀ ਲਾਲ ਰੰਗ ਦੀ ਲਾਈਨ ਆ, ਉਹ ਇਹ ਨੰਬਰ ਆਫ ਯੂਨਿਟਸ ਨੂੰ ਦੱਸਦੀ ਆ ਵੀ ਕਿੰਨੇ ਘਰ ਵਿਕੇ ਸਾਰੀਆਂ ਅਲੱਗ-ਅਲੱਗ ਕੈਟਾਗਰੀਜ਼ ਦੇ ਵਿੱਚੋਂ। ਤੇ ਇਹ ਤੁਸੀਂ ਦੇਖੋ ਵੀ 2007 ਤੋਂ ਲੈ ਕੇ ਜਿਵੇਂ ਉਦੋਂ 40,000 ਤੋਂ ਉੱਪਰ ਵਿਕੇ ਘਰ। 2006 ਦੇ ਵਿੱਚ ਸਾਡੇ ਇੱਥੇ ਕਾਫੀ ਜ਼ਿਆਦਾ ਬੂਮ ਸੀ, ਸਾਰਿਆਂ ਨੂੰ ਪਤਾ ਹੀ ਆ। ਉਦੋਂ ਬਾਅਦ ਹੌਲੀ ਹੌਲੀ ਮਾਰਕੀਟ ਥੱਲੇ ਨੂੰ ਆਈ ਗਈ। ਤੇ ਨੰਬਰ ਆਫ ਯੂਨਿਟਸ, ਇਕੱਲੇ ਨੰਬਰ ਆਫ ਯੂਨਿਟਸ ਦੀ ਗੱਲ ਕਰ ਰਹੇ ਹਾਂ ਆਪਾਂ ਵੀ 2008 ਤੋਂ ਬਾਅਦ ਜਿਹੜਾ ਉਹ ਰਿਸੈਸ਼ਨ ਆਇਆ ਸੀਗਾ, ਉਹਦੇ ਵਿੱਚ ਜਿਹੜੇ ਯੂਨਿਟ ਸੀ ਉਹ ਕਾਫੀ ਘੱਟ ਵਿਕੇ, ਪਰ ਨਾਲ ਹੀ ਤੁਸੀਂ ਦੇਖੋ 2009 ਤੇ 10 ਦੇ ਵਿੱਚ ਹੀ ਉਹ ਫਿਰ ਵਾਪਸ ਜੰਪ ਕਰ ਗਈ ਨੰਬਰ ਵਾਪਸ। ਤੇ ਇਹਦੇ 'ਚ ਤੁਸੀਂ ਇਹ ਵੀ ਦੇਖ ਰਹੇ ਹੋ ਵੀ 2020 ਦੇ ਵਿੱਚ ਜਦੋਂ ਕੋਵਿਡ ਆਇਆ ਸੀਗਾ, ਉਦੋਂ ਵੀ ਕਾਫੀ ਜ਼ਿਆਦਾ ਡ੍ਰੌਪ ਆਇਆ ਮਾਰਕੀਟ ਦੇ ਵਿੱਚ, ਤੇ ਫਿਰ ਇੱਕਦਮ ਹੀ ਮਾਰਕੀਟ ਉੱਪਰ ਚਲੀ ਗਈ ਨੰਬਰ ਆਫ ਯੂਨਿਟਸ ਦੀ। ਪਰ ਜੇ ਤੁਸੀਂ ਇਹਦੀ ਕਾਲੀ ਲਾਈਨ ਆ ਜਿਹੜੀ, ਉਹ ਐਵਰੇਜ ਸ਼ੋ ਕਰਦੀ ਹੈ ਵੀ ਕਿੰਨੇ ਕੁ ਯੂਨਿਟ ਵਿਕੇ, ਉਹਦੇ ਵੱਲ ਧਿਆਨ ਦਵੋ ਤਾਂ ਤੁਸੀਂ ਦੇਖੋਗੇ ਵੀ ਉਹ ਲਗਾਤਾਰ ਮਾੜੀ ਮਾੜੀ ਕਰਕੇ ਉੱਪਰ ਨੂੰ ਜਾ ਰਹੀ ਹੈ। ਉਹਦਾ ਕਾਰਨ ਆ ਵੱਡਾ ਕਿ ਜਿਹੜੀ ਇਮੀਗ੍ਰੇਸ਼ਨ ਹੈਗੀ ਆ ਕੈਨੇਡਾ ਦੀ, ਉਹ ਕਾਫੀ ਹੱਦ ਤੱਕ ਪ੍ਰਭਾਵ ਪਾ ਰਹੀ ਆ। ਬਾਹਰੋਂ ਲੋਕ ਆ ਰਹੇ ਆ ਤਾਂ ਨੰਬਰ ਆਫ ਜਿਹੜੇ ਯੂਨਿਟਸ ਨੇ, ਘਰ ਕਿੰਨੇ ਵਿਕੇ ਨੇ, ਉਹ ਵੀ ਉੱਪਰ ਨੂੰ ਜਾ ਰਹੇ ਨੇ। ਅੱਛਾ, ਹੁਣ ਜਿਹੜੀ ਦੂਜੀ ਗੱਲ ਆ, ਇਹ ਜਿਹੜਾ ਦੂਜਾ ਆਪਾਂ ਸ਼ੇਅਰ ਕਰ ਰਹੇ ਹਾਂ ਤੁਹਾਡੇ ਨਾਲ ਗ੍ਰਾਫ, ਇਹਦੇ ਵਿੱਚ ਤੁਸੀਂ ਦੇਖੋਗੇ ਇਹ ਜਿਹੜਾ ਗ੍ਰਾਫ ਆ, ਇਹ ਕੈਨੇਡਾ ਦੀ ਐਵਰੇਜ ਪ੍ਰਾਈਸ ਆ। ਹੁਣ ਜਿਵੇਂ ਸਾਰੇ ਬੰਦੇ ਗੱਲ ਕਰਦੇ ਆ ਰਿਸੈਸ਼ਨ ਆ ਗਿਆ ਤਾਂ ਕਿੰਨੀ ਕੁ ਮਾਰਕੀਟ ਡਿੱਗ ਪੈਂਦੀ ਆ। ਹੁਣ ਤੁਸੀਂ ਇਹਦੇ 'ਚ ਦੇਖੋ ਵੀ 2008 8-9 ਦਾ ਜਿਹੜਾ ਰਿਸੈਸ਼ਨ ਆਇਆ ਸੀ, ਉਦੋਂ ਮਾਰਕੀਟ ਥੱਲੇ ਨੂੰ ਆਈ। ਤੁਹਾਨੂੰ ਇੱਥੇ ਸ਼ੋ ਹੋ ਰਿਹਾ ਵੀ ਇਹ ਥੱਲੇ ਨੂੰ ਆਈ। ਹੁਣ ਤੁਸੀਂ ਉਹ ਪੂਰੇ ਗ੍ਰਾਫ ਵੱਲ ਧਿਆਨ ਦੇਵੋ ਤਾਂ ਗ੍ਰਾਫ ਕਿੱਥੇ ਜਾ ਰਿਹਾ।
ਫਿਰ ਜੇ ਆਪਾਂ ਗੱਲ ਕਰੀਏ ਵੀ 2014 ਦੇ ਵਿੱਚ ਵੀ ਕਾਫੀ ਮਾਰਕੀਟ ਸਲੋ ਸੀ ਤੇ ਉਹ ਇੱਥੇ ਸ਼ੋਅ ਵੀ ਨਹੀਂ ਹੋ ਰਿਹਾ ਚੱਜ ਨਾਲ ਉਹਦਾ ਇੰਪੈਕਟ ਬਹੁਤਾ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ 2020 ਦੇ ਵਿੱਚ ਦੇਖੋ, ਜਦੋਂ ਘਰਾਂ ਦੀ ਇੰਨੀ ਜ਼ਿਆਦਾ ਸੇਲ ਘਟ ਗਈ ਸੀ ਕੋਵਿਡ ਦੇ ਦੌਰਾਨ, ਤਦ ਵੀ ਮਾਰਕੀਟ ਨੂੰ ਬਹੁਤਾ ਫਰਕ ਨਹੀਂ ਪਿਆ। ਐਵਰੇਜ ਪ੍ਰਾਈਸ ਨੂੰ ਥੋੜਾ ਜਿਹਾ ਫਰਕ ਪਿਆ ਹੋਇਆ ਤੁਸੀਂ ਦੇਖ ਰਹੇ ਹੋ, ਪਰ ਨਾਲ ਹੀ ਪ੍ਰਾਈਸ ਜੰਪ ਕਰਕੇ ਕਿੱਥੇ ਚਲੀ ਗਈ। 2021 ਤੇ 22 ਦੇ ਵਿੱਚ ਤੁਸੀਂ ਦੇਖੋ ਵੀ ਕਿੰਨਾ ਜੰਪ ਜ਼ਿਆਦਾ ਕੀਤਾ ਮਾਰਕੀਟ ਨੇ। ਤੇ ਹੁਣ ਆਪਾਂ 2025 ਦੇ ਨੇੜੇ ਆ ਤਾਂ ਇੱਥੇ ਹੁਣ ਇਹ ਥੋੜੀ ਜਿਹੀ ਅੱਗੇ ਨਾਲੋਂ ਲੈਵਲ ਆਫ ਹੋਈ ਹੋਈ ਆ। ਪਰ ਤੁਸੀਂ ਇਹ ਪ੍ਰਾਈਸ ਪਿਛਲੇ 20 ਸਾਲਾਂ ਦੇ ਵਿੱਚ ਕੈਨੇਡਾ ਦੇ, ਸਾਰੇ ਕੈਨੇਡਾ ਦੀ ਐਵਰੇਜ ਪ੍ਰਾਈਸ ਆ ਇਹ, ਤੇ ਇਹਨੂੰ ਦੇਖੋ ਵੀ ਇਹ ਕਿੱਥੇ ਜਾ ਰਹੀ ਆ। ਇਹ ਤਾਂ ਕਰਕੇ ਸ਼ੇਅਰ ਕਰ ਰਹੇ ਹਾਂ ਤੁਹਾਡੇ ਨਾਲ ਵੀ ਹਰ ਇੱਕ ਬੰਦੇ ਦੇ ਦਿਮਾਗ 'ਚ ਬੈਠਾ ਰਹਿੰਦਾ ਵੀ ਜੇਕਰ ਮਾਰਕੀਟ ਰਿਸੈਸ਼ਨ ਆ ਗਿਆ ਤਾਂ ਕਿੱਥੇ ਕਿੰਨੀ ਕੁ ਡੁੱਬ ਜੂਗੀ। ਇਹ ਤੁਹਾਨੂੰ ਪਿਛਲੇ 20 ਸਾਲਾਂ ਦਾ ਡਾਟਾ ਸ਼ੋਅ ਹੋ ਰਿਹਾ। ਤੇ ਹੁਣ ਆਪਾਂ ਗਾਂਹ ਗੱਲ ਕਰਦੇ ਹਾਂ, ਇਹ ਹੈਗੀ ਬੈਂਚਮਾਰਕ ਪ੍ਰਾਈਸ। ਬੈਂਚਮਾਰਕ ਪ੍ਰਾਈਸ ਹੁੰਦੀ ਹੈ ਵੀ ਜਿਹੜੀ ਜੱਜ ਕੀਤਾ ਜਾਂਦਾ ਪਹਿਲਾਂ ਬਈ ਮਾਰਕੀਟ ਦੇ ਵਿੱਚ ਕਿੰਨਾ ਇੰਪੈਕਟ ਪੈ ਰਿਹਾ, ਕਿੱਧਰਲੇ ਪਾਸੇ ਨੂੰ ਮਾਰਕੀਟ ਜਾ ਰਹੀ ਆ। ਇਹ ਵੀ 2005 ਤੋਂ ਲੈ ਕੇ ਤੁਸੀਂ ਦੇਖੋ ਬਈ 2006 ਤੋਂ ਲੈ ਕੇ ਉੱਪਰ ਨੂੰ ਜਾ ਰਹੀ ਹੈ। 2009 ਦੇ ਵਿੱਚ ਥੋੜਾ ਜਿਹਾ ਇਹਨੇ ਥੱਲੇ ਨੂੰ ਡਿਪ ਕੀਤਾ ਤੇ ਫਿਰ ਇੱਕਦਮ 2017 ਦੇ ਨੇੜੇ ਕਿੰਨੀ ਜੰਪ ਕੀਤੀ, ਫਿਰ ਲੈਵਲ ਆਫ ਹੋ ਗਈ ਤੇ 2020 ਤੋਂ ਬਾਅਦ ਦੇਖੋ ਇਹ ਕਿੰਨੀ ਉੱਪਰ ਚਲੀ ਗਈ ਤੇ 2022 ਤੇ ਫਿਰ 23 ਤੋਂ ਜਾ ਕੇ ਹੁਣ ਫਿਰ ਥੋੜੀ ਜਿਹੀ ਬੈਲੈਂਸ ਆਊਟ ਹੋਣ ਲੱਗੀ ਹੋਈ ਆ। ਤੁਸੀਂ ਇਹ ਦੇਖੋ ਵੀ ਜੇਕਰ ਦੇਖਿਆ ਜਾਵੇ ਗ੍ਰਾਫ ਜਾਂ ਤਾਂ ਉੱਪਰ ਨੂੰ ਹੀ ਰਿਹਾ ਨਾ, ਭਾਵੇਂ ਰਿਸੈਸ਼ਨ ਆਏ ਹੋਣ, ਭਾਵੇਂ ਕੁਛ ਆਇਆ ਹੋਵੇ, ਪਰ ਓਵਰਆਲ ਗ੍ਰਾਫ ਆ, ਕਿਤੇ ਮਾੜਾ ਮੋਟਾ ਕਿਤੇ ਥੋੜਾ ਬਹੁਤਾ ਡਿਪ ਆਉਂਦੀ ਆ, ਉਸ ਤੋਂ ਬਾਅਦ ਉੱਪਰ ਨੂੰ ਹੀ ਜਾਈ ਜਾ ਰਿਹਾ। ਇਹ ਸਾਰੀ ਕੈਨੇਡਾ ਦੀ ਮਤਲਬ ਕਿ ਡਾਟਾ, ਇਹਦੇ ਚ ਕੱਲੇ ਕੱਲੇ ਸ਼ਹਿਰ ਬਾਰੇ ਜੇ ਆਪਾਂ ਗੱਲ ਕਰੀਏ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦਾ ਮੈਂ ਥੋੜਾ ਜਿਹਾ। ਹੁਣ ਜਿਵੇਂ ਆਹ ਜਿਹੜੀ ਆਖਰੀ ਗ੍ਰਾਫ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਇਹ ਹੈਗੀ ਆ ਮਾਰਕੀਟ ਦੇ ਵਿੱਚ ਕਿੰਨੇ ਯੂਨਿਟ ਵਿਕ ਰਹੇ ਨੇ ਤੇ ਨਾਲ ਹੈਗੇ ਆ ਤੇ ਸਪਲਾਈ ਕਿੰਨੀ ਕੁ ਆ। ਇਹਦੇ 'ਚ ਹੁਣ ਤੁਸੀਂ ਦੇਖੋਗੇ ਵੀ ਜਿਵੇਂ ਪਹਿਲਾਂ ਸਪਲਾਈ ਘਟੀ ਹੋਈ ਸੀ 2021-22 ਦੇ ਦੌਰਾਨ, ਤੇ ਉਹਨਾਂ ਦਿਨਾਂ ਦੇ ਵਿੱਚ ਮਤਲਬ ਕਿ ਬਹੁਤ ਜ਼ਿਆਦਾ ਫਰਕ ਪਿਆ ਹੋਇਆ ਸੀ, ਪ੍ਰਾਈਸਸ ਨੂੰ ਵੀ ਫਰਕ ਪਿਆ ਹੋਇਆ ਸੀਗਾ ਤੇ ਸੇਲਸ ਟੂ ਲਿਸਟਿੰਗ ਰੇਸ਼ੋ ਦੇਖੋ ਕਿੰਨੀ ਉੱਪਰ ਗਈ ਹੋਈ ਸੀਗੀ। ਤੇ ਹੁਣ ਥੋੜਾ ਜਿਹਾ ਇਹ ਸਾਰਾ ਕੁਝ ਆ ਜਿਹੜਾ ਲੈਵਲ ਆਫ ਹੋਣ ਲੱਗਿਆ ਹੋਇਆ। ਇਹ 2023 ਦੇ ਵਿੱਚ ਵੀ ਥੋੜਾ ਜਿਹਾ ਫਰਕ ਪਿਆ ਸੀ, ਪਰ ਹੁਣ ਕਾਫੀ ਜ਼ਿਆਦਾ ਇਹ ਫਰਕ ਪਿਆ ਹੋਇਆ। ਅੱਛਾ, ਇਹਦੇ 'ਚ ਇੱਕ ਚੀਜ਼ ਹੋਰ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦੇ ਹਾਂ ਕਿ ਭਾਵੇਂ ਕੈਨੇਡਾ ਦੀਆਂ ਸੇਲਸ 1.7% ਦੇ ਨੇੜੇ ਡਾਊਨ ਸੀ ਸਤੰਬਰ ਦੇ ਮਹੀਨੇ ਦੇ ਵਿੱਚ, ਪਰ ਉਹਦੇ 'ਚ ਦੋ ਮਾਰਕੀਟ ਸੀ ਜਿਹਨਾਂ ਨੇ ਕਾਫੀ ਬਿਜ਼ੀ ਰਹੀਆਂ, ਟੋਰਾਂਟੋ ਦੀ ਮਾਰਕੀਟ ਤੇ ਵਿਨੀਪੈਗ ਦੀ ਮਾਰਕੀਟ। ਬਾਕੀ ਸਾਰੇ ਸ਼ਹਿਰਾਂ ਦੇ ਵਿੱਚ ਇਹ ਸਲੋ ਡਾਊਨ ਰਿਹਾ ਤੇ ਸਾਡੇ ਕੈਲਗਰੀ ਸ਼ਹਿਰ ਦੇ ਵਿੱਚ ਵੀ ਤੁਹਾਨੂੰ ਪਤਾ ਹੀ ਆ ਕਿ ਕਾਫੀ ਜ਼ਿਆਦਾ ਫਰਕ ਅੱਗੇ ਨਾਲੋਂ ਪ੍ਰਾਈਸਸ ਦਾ ਵੀ ਪਿਆ ਹੋਇਆ ਵਾ। ਪਰ ਮਤਲਬ ਕਿ ਜਿੰਨਾ ਆਪਾਂ ਸੋਚਦੇ ਹੁੰਦੇ ਆ ਦਿਮਾਗੀ ਤੌਰ ਤੇ ਵੀ ਪਤਾ ਨਹੀਂ ਕਿੰਨਾ ਫਰਕ ਪੈ ਜਾਊਗਾ, ਉਹ ਤੁਹਾਨੂੰ ਇਸ ਗ੍ਰਾਫ ਰਾਹੀਂ, ਇਸੇ ਲਈ ਲਿਆਂਦੇ ਇਹ ਗ੍ਰਾਫ ਤੁਹਾਨੂੰ ਦਿਖਾਉਣ ਵਾਸਤੇ ਕਿ ਮਾਰਕੀਟ ਦੇ ਵਿੱਚ ਹੋ ਕੀ ਰਿਹਾ। ਅੱਛਾ, ਹੁਣ ਆਪਾਂ ਗੱਲ ਕਰਦੇ ਹਾਂ ਕੈਲਗਰੀ ਦੀ। ਕੈਲਗਰੀ ਦੇ ਵਿੱਚ ਹੁਣ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਮਾਰਕੀਟ ਸਲੋ ਆ, ਮਾਰਕੀਟ ਦੇ ਵਿੱਚ ਜਿਹੜੇ ਲੋਕ ਘਰ ਵੇਚਣ ਦੀ ਕੋਸ਼ਿਸ਼ ਵੀ ਕਰ ਰਹੇ ਆ, ਉਹਨੂੰ ਪਤਾ ਵੀ ਇੰਨਾ ਸੌਖਾ ਤੇ ਹੈ ਨਹੀਂ ਪਹਿਲਾਂ ਜਿੰਨਾ। ਇਹਦੇ 'ਚ ਹੁਣ ਇੱਕ ਜਿਹੜੀ ਸਾਰਿਆਂ ਨਾਲੋਂ ਵੱਡੀ ਚੀਜ਼ ਦਾ ਫਰਕ ਤੁਹਾਨੂੰ ਦੱਸਦੇ ਆ, ਉਹ ਇਹ ਹੈਗਾ ਕਿ ਜਿਹੜੀ ਨਵੇਂ ਘਰ ਬਣਨੇ ਸ਼ੁਰੂ ਹੋਏ ਆ ਕੈਲਗਰੀ ਦੇ ਵਿੱਚ, ਉਹਨਾਂ ਦਾ ਐਤਕੀਂ ਨੰਬਰਸ ਦਾ ਕਾਫੀ ਜ਼ਿਆਦਾ ਫਰਕ ਪਿਆ ਹੋਇਆ। ਪਿਛਲੇ ਸਾਲ ਦੇ ਮੁਕਾਬਲੇ 20% ਜ਼ਿਆਦਾ ਘਰ ਬਣ ਰਹੇ ਨੇ ਕੈਲਗਰੀ ਦੇ ਵਿੱਚ।
ਜਨਵਰੀ ਤੋਂ ਲੈ ਕੇ ਸਤੰਬਰ ਤੱਕ 20,893 ਨਵੇਂ ਯੂਨਿਟ ਬਣਨੇ ਸ਼ੁਰੂ ਹੋਏ, ਜਿਹੜਾ ਕਿ 20% ਜਿਹੜੀ ਆਪਾਂ ਕਹਿ ਦਿੰਦੇ ਆ ਸਾਲ ਨੂੰ ਜਦੋਂ ਪਿਛਲੇ ਸਾਲ ਨਾਲ ਕੰਪੇਅਰ ਕਰਦੇ ਆ, 1 ਜਨਵਰੀ ਤੋਂ ਲੈ ਕੇ 30 ਸਤੰਬਰ ਤੱਕ ਉਹ 20% ਇਨਕਰੀਜ਼ ਸੀ। ਪਰ ਇਹਦੇ 'ਚ ਇੱਕ ਚੀਜ਼ ਤੇ ਗੌਰ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਉਹ ਇਹ ਆ ਕਿ ਡਿਟੈਚਡ ਹੋਮਸ ਨੇ ਜਿਹੜੇ, ਉਹਨਾਂ ਦੇ ਵਿੱਚ ਕੋਈ ਫਰਕ ਨਹੀਂ ਸੀ, ਉਹਨਾਂ ਦਾ ਨੰਬਰ ਸੇਮ ਹੀ ਰਿਹਾ ਜਨਵਰੀ ਤੋਂ ਲੈ ਕੇ ਸਤੰਬਰ ਤੱਕ। ਤੇ ਫਿਰ ਫਰਕ ਪਿਆ ਕਿੱਥੇ? ਇਹ ਫਰਕ ਪਿਆ ਜ਼ਿਆਦਾਤਰ ਕੰਡੋਮੀਨੀਅਮਸ ਦੇ ਵਿੱਚ। ਕੰਡੋਮੀਨੀਅਮਸ ਹੋ ਗਏ, ਟਾਊਨ ਹਾਊਸ ਹੋ ਗਏ, ਉਹਨਾਂ ਚੀਜ਼ਾਂ ਦੇ ਉੱਪਰ ਬਹੁਤ ਜ਼ਿਆਦਾ ਫਰਕ ਪਿਆ ਇਸ ਚੀਜ਼ ਦਾ, ਕਿਉਂਕਿ ਉਹ ਥੋੜ੍ਹੇ ਜ਼ਿਆਦਾ ਅਫੋਰਡੇਬਲ ਰਹਿ ਗਏ ਨੇ। ਪਰ ਇੱਕ ਸ਼ਿਫਟ ਮਾਰਕੀਟ ਦੇ ਵਿੱਚ ਇਹ ਵੀ ਦੇਖਣ ਨੂੰ ਆ ਰਹੀ ਆ ਕਿ ਰੈਂਟਲ ਯੂਨਿਟਸ ਦੇ ਬਜਾਏ ਛੋਟੇ ਯੂਨਿਟ ਜਿਹੜੇ ਬਣਨੇ ਆ, ਉਹਨਾਂ ਵੱਲ ਜਿਹੜੀਆਂ ਕੰਪਨੀਆਂ ਨੇ ਵੱਡਾ ਜ਼ਿਆਦਾ ਧਿਆਨ ਦੇਣ ਲੱਗ ਗਈਆਂ। ਤੁਹਾਨੂੰ ਪਤਾ ਹੀ ਹੈ, ਡਾਊਨਟਾਊਨ ਦੇ ਵਿੱਚ ਮੇਰੇ ਖਿਆਲ ਦੋ ਤਿੰਨ ਹਾਈ ਰਾਈਜ਼ ਬਿਲਡਿੰਗਸ ਹੀ ਆ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਇੱਕ ਦੇ ਵਿੱਚ 300 ਯੂਨਿਟ ਅਵੇਲੇਬਲ ਹੋਊਗਾ, ਇੱਕ ਦੇ ਵਿੱਚ 400 ਯੂਨਿਟ ਅਵੇਲੇਬਲ ਹੋਊਗਾ, ਤੇ ਉਹ ਕਾਫੀ ਜ਼ਿਆਦਾ ਫਰਕ ਪਾਉਂਦੀਆਂ ਨੇ ਮਾਰਕੀਟ ਦੇ ਵਿੱਚ। ਤੇ ਹੁਣ ਗੱਲ ਕਰਦੇ ਹਾਂ ਸਤੰਬਰ ਦੇ ਮਹੀਨੇ ਦੀ। ਸਤੰਬਰ ਦੇ ਮਹੀਨੇ 2261 ਨਵੇਂ ਘਰ ਬਣਨੇ ਸ਼ੁਰੂ ਹੋਏ, ਜਿਹੜੇ ਮਤਲਬ ਕਿ ਯੂਨਿਟ ਬਣਨੇ ਸ਼ੁਰੂ ਹੋਏ, ਤੇ ਜਿਨ੍ਹਾਂ ਦੇ ਵਿੱਚ ਜਿਹੜੀ ਕਿ 8% ਮਤਲਬ ਕਿ ਇਨਕਰੀਜ਼ ਹੈਗੀ ਆ ਪਿਛਲੇ ਸਾਲ ਦੇ ਮੁਕਾਬਲੇ। ਪਰ ਇਹਦੇ 'ਚ ਜਿਹੜੀ ਸੋਚਣ ਵਾਲੀ ਗੱਲ ਆ, ਉਹ ਇਹ ਆ ਕਿ ਡਿਟੈਚਡ ਹੋਮਸ ਦੇ ਵਿੱਚ ਮਾਰਕੀਟ ਜਿਹੜੀ ਉਹ 4% ਘੱਟ ਆ ਬਣਨੇ ਨਵੇਂ ਸ਼ੁਰੂ ਹੋਏ, ਪਰ ਜਿਹੜੀ ਬਾਕੀ ਦੀਆਂ ਜਿੰਨੀਆਂ ਵੀ ਕੈਟਾਗਰੀਆਂ ਨੇ, ਉਹ ਕੁੱਲ ਮਿਲਾ ਕੇ 14% ਵੱਧ ਬਣਨ ਲੱਗਣਗੇ। ਸੋ ਇਹ ਕਾਫੀ ਜ਼ਿਆਦਾ ਫਰਕ ਮਾਰਕੀਟ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਤੇ ਇਸੇ ਚੀਜ਼ ਦਾ ਕਰਕੇ ਹੀ ਤੁਹਾਨੂੰ ਪਤਾ ਵਾ, ਕਿਉਂਕਿ ਹੁਣ ਯੂਨਿਟ ਬਣ ਬਹੁਤ ਜ਼ਿਆਦਾ ਰਹੇ ਨੇ, ਕਿ ਰੈਂਟਲ ਮਾਰਕੀਟ ਦੇ ਉੱਪਰ ਵੀ ਬਹੁਤ ਜ਼ਿਆਦਾ ਅਸਰ ਪੈ ਰਿਹਾ ਤੇ ਨਾਲ ਦੀ ਨਾਲ ਜਿਹੜੀ ਘਰਾਂ ਦੀਆਂ ਪ੍ਰਾਈਸਸ ਦੇ ਉੱਪਰ ਵੀ ਇਸੇ ਕਰਕੇ ਕਾਫੀ ਜ਼ਿਆਦਾ ਅਸਰ ਪੈ ਰਿਹਾ। ਪਰ ਜੇ ਤੁਸੀਂ CHMC ਨੂੰ ਸੁਣੋ ਤਾਂ ਉਹ ਬਾਰ-ਬਾਰ ਇਹ ਗੱਲ ਰਿਪੀਟ ਕਰ ਰਹੇ ਨੇ ਤੇ ਗਵਰਨਮੈਂਟ ਨੂੰ ਵੀ ਇਹੀ ਬਾਰ-ਬਾਰ ਕਹਿ ਰਹੇ ਨੇ। ਤੁਹਾਨੂੰ ਪਤਾ ਹੀ ਹੋਣਾ, ਤੁਸੀਂ ਪਿੱਛੇ ਜਿਹੇ ਅਟੈਂਸ਼ਨ ਪੇ ਕੀਤੀ ਹੋਣੀ ਹੈ ਕਿ ਸਰੀ ਦੇ ਵਿੱਚ ਵੀ ਇੱਕ ਬਿਲਡਿੰਗ ਹੈ ਜਿਹਨੂੰ ਗਵਰਨਮੈਂਟ ਨੇ 700 ਮਿਲੀਅਨ ਡਾਲਰ ਤੋਂ ਉੱਪਰ ਬਿਲਡਰ ਨੂੰ ਦਿੱਤਾ ਕਿ ਤੁਸੀਂ ਇਹ ਬਿਲਡਿੰਗ ਬਣਾਓ, ਕਿ ਘਰਾਂ ਦੀ ਬਹੁਤ ਜ਼ਿਆਦਾ ਘਾਟ ਆ। ਜੇਕਰ ਪੋਪੂਲੇਸ਼ਨ ਦੀ ਗਰੋਥ ਕੈਨੇਡਾ ਦੇ ਵਿੱਚ ਹੋਣੀ ਆ ਤਾਂ ਉਹਦੇ ਵਾਸਤੇ ਘਰਾਂ ਦਾ ਹਲੇ ਵੀ ਪੇਸ ਉੱਥੇ ਤੱਕ ਨਹੀਂ ਹੈ ਜਿੰਨਾ ਉੱਥੇ ਹੋਣਾ ਚਾਹੀਦਾ। ਤੇ ਇਹ ਤਾਂ ਰਹੀਆਂ ਦੋਨੇ ਰਿਪੋਰਟਸ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਚਾਹੁੰਦੇ ਸੀ। ਪਰ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀਆਂ ਸਾਡੀ ਮਤਲਬ ਕਿ ਕੈਲਗਰੀ ਦੀ ਮਾਰਕੀਟ ਦੇ ਨਾਲ ਰਿਲੇਟਡ ਗੱਲਾਂ ਨੇ। ਉਹਨਾਂ ਦੇ ਵਿੱਚ ਤੁਸੀਂ ਪਹਿਲੀ ਗੱਲ ਤਾਂ ਤੁਹਾਨੂੰ ਪਤਾ ਹੀ ਹੈ ਕਿ ਜਿਹੜੀਆਂ ਬੈਂਕਾਂ ਨੇ ਉਹ ਮਾਰਗੇਜ ਰੇਟਸ ਨੇ ਉਹ ਹੁਣ ਕਾਫੀ ਉਹਨਾਂ ਨੇ ਘਟਾਏ ਵੀ ਹੋਏ ਆ, ਤੁਸੀਂ ਨੈਗੋਸ਼ੀਏਟ ਕਰ ਸਕਦੇ ਹੋ ਉਹਨਾਂ ਦੇ ਨਾਲ। ਪਰ ਅਕਤੂਬਰ 29 ਨੂੰ ਸਾਨੂੰ ਬੈਂਕ ਆਫ ਕੈਨੇਡਾ ਤੋਂ ਪਤਾ ਵੀ ਲੱਗੂਗਾ ਕਿ ਹੁਣ ਜਿਹੜਾ ਇੰਟਰਸਟ ਰੇਟ ਅਗਾਂਹ ਵਾਲਾ ਕਿੱਧਰਲੇ ਪਾਸੇ ਨੂੰ ਜਾ ਰਿਹਾ। ਪਰ ਸਾਨੂੰ ਉਮੀਦ ਆ ਕਾਫੀ ਹੱਦ ਤੱਕ ਕਿ ਉਹ ਇੱਕ ਵਾਰ ਹੋਰ ਡ੍ਰੌਪ ਕਰਨਗੇ। ਪਰ ਇੱਥੇ ਇੱਕ ਗੱਲ ਦਾ ਜ਼ਿਕਰ ਤੁਹਾਨੂੰ ਜ਼ਰੂਰ ਕਰਨਾ ਚਾਹੁੰਦੇ ਹਾਂ, ਜੇ ਤੁਸੀਂ ਸਾਡੀਆਂ ਪਿਛਲੀਆਂ ਵੀਡੀਓਜ਼ ਵੀ ਦੇਖਦੇ ਰਹੇ ਹੋਵੋ ਤਾਂ ਅਸੀਂ ਤੁਹਾਨੂੰ ਦੱਸਿਆ ਸੀਗਾ ਕਿ ਜਿਹੜਾ ਬੈਂਕ ਆਫ ਕੈਨੇਡਾ ਵਾ, ਉਹਨਾਂ ਦਾ ਇੰਟਰਸਟ ਰੇਟ ਤਕਰੀਬਨ 2 ਤੋਂ ਲੈ ਕੇ 2.5% ਦੇ ਵਿੱਚ ਵਿੱਚ ਰਹੂਗਾ ਇਸ ਸਾਲ, ਪਰ ਟੈਰਿਫਸ ਨੇ ਥੋੜ੍ਹਾ ਜਿਹਾ ਕੰਮ ਨੂੰ ਡਿਲੇ ਕਰਵਾਤਾ। ਪਰ ਹੁਣ ਰਹੀ ਗੱਲ ਆਉਂਦੇ ਸਾਲ ਦੇ ਐਂਡ ਤੱਕ, ਜਿਹੜਾ 2026 ਦੇ ਐਂਡ ਤੱਕ ਉਮੀਦ ਕੀਤੀ ਜਾਂਦੀ ਹੈ ਕਿ ਇੰਟਰਸਟ ਰੇਟ ਸ਼ਾਇਦ ਦੁਬਾਰਾ ਤੋਂ ਵਧਣ ਲੱਗ ਜਾਣ। ਸੋ ਇਸ ਗੱਲ ਦਾ ਜ਼ਰੂਰ ਖਿਆਲ ਰੱਖਿਓ ਤੇ ਸਾਡੀਆਂ ਵੀਡੀਓਜ਼ ਨੂੰ ਵਾਚ ਕਰਦੇ ਰਹੋ।
ਤੇ ਇਸ ਤੋਂ ਅਗਲੀ ਗੱਲ ਰਹੀ ਹੁਣ ਕੈਲਗਰੀ ਦੀ ਮਾਰਕੀਟ ਦੀ। ਮਾਰਕੀਟ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਮਹੀਨਿਆਂ ਦੇ ਵਿੱਚ ਆ ਕੇ ਸਾਡੀ ਇਨਵੈਂਟੋਰੀ ਹੈ ਜਿਹੜੀ ਉਹ ਮਾਰਕੀਟ ਦੇ ਵਿੱਚ ਘੱਟ ਆਉਂਦੀ ਆ ਤੇ ਸੈਲਰਸ ਨੂੰ ਵੀ ਲੱਗਦਾ ਹੁੰਦਾ ਕਿ ਘੱਟ ਲੋਕ ਦੇਖਣ ਆਉਂਦੇ ਆ ਤੇ ਉਹਨਾਂ ਨੂੰ ਪ੍ਰਾਈਸ ਨਹੀਂ ਮਿਲਦੀ, ਪਰ ਆਬਵੀਅਸਲੀ ਪ੍ਰਾਈਸਾਂ ਘਟ ਰਹੀਆਂ ਨੇ। ਤੇ ਨਵੀਆਂ ਲਿਸਟਿੰਗਸ ਆਈਆਂ ਪਿਛਲੇ ਇੱਕ ਹਫ਼ਤੇ ਦੇ ਵਿੱਚ 696, 77 ਪ੍ਰਾਪਰਟੀਆਂ ਬੈਕ ਆਈਆਂ ਮਾਰਕੀਟ ਦੇ ਵਿੱਚ, 740 ਪ੍ਰਾਪਰਟੀਆਂ ਨੇ ਜਿਨ੍ਹਾਂ ਦੀ ਪ੍ਰਾਈਸ ਘਟੀ। ਘਟੀ ਤੁਹਾਨੂੰ ਪਤਾ ਹੀ ਹੈ, ਮਾਰਕੀਟ ਸਲੋ ਚੱਲ ਰਹੀ ਹੈ, ਪ੍ਰਾਈਸ ਤਾਂ ਘਟਣੀ ਹੋਈ ਆ। ਨਵੀਆਂ 8 ਪ੍ਰਾਪਰਟੀਆਂ ਦੀ ਪ੍ਰਾਈਸ ਵਧੀ, 380 ਪ੍ਰਾਪਰਟੀਆਂ ਪੈਂਡਿੰਗ ਨੇ, 402 ਪ੍ਰਾਪਰਟੀਆਂ ਸੋਲਡ ਹੋਈਆਂ, 116 ਪ੍ਰਾਪਰਟੀਆਂ ਐਕਸਪਾਇਰਡ ਹੋਈਆਂ, 8 ਪ੍ਰਾਪਰਟੀਆਂ ਵਿਡਰਾਨ ਹੋਈਆਂ ਤੇ 242 ਪ੍ਰਾਪਰਟੀਆਂ ਟਰਮੀਨੇਟਡ ਹੋਈਆਂ, ਕਿਉਂਕਿ ਹੋ ਸਕਦਾ ਇਹਨਾਂ ਚੋਂ ਕੁਛ ਕੁ ਵਾਪਸ ਆ ਜਾਣ ਮਾਰਕੀਟ ਦੇ ਵਿੱਚ, ਪਰ ਇਹ ਕਾਫੀ ਵੱਡਾ ਨੰਬਰ ਹੋ ਜਾਂਦਾ 242। ਐਨੀਵੇ, ਅਗਰ ਤੁਹਾਨੂੰ ਵੀ ਕਿਸੇ ਤਰ੍ਹਾਂ ਦਾ ਸੁਜੈਸ਼ਨ ਚਾਹੀਦਾ ਹੋਵੇ ਕਿ ਮਤਲਬ ਕਿ ਮਾਰਕੀਟ ਬਾਰੇ ਕਿਸੇ ਤਰ੍ਹਾਂ ਦੀ ਵੀ ਜਾਣਕਾਰੀ ਚਾਹੀਦੀ ਹੋਵੇ ਤਾਂ ਸਾਨੂੰ ਜ਼ਰੂਰ ਕੰਟੈਕਟ ਕਰਿਓ। ਜਿਹੜੇ ਘਰ ਵੇਚਣ ਬਾਰੇ ਸੋਚ ਰਹੇ ਨੇ, ਸਾਨੂੰ ਪਤਾ ਕਿ ਮਾਰਕੀਟ ਇੰਨੀ ਸੌਖੀ ਨਹੀਂ ਹੈ। ਅਗਰ ਤੁਹਾਨੂੰ ਸਹੀ ਸਲਾਹ ਚਾਹੀਦੀ ਹੈ ਤੇ ਸਹੀ ਤੁਹਾਨੂੰ ਦੱਸ ਸਕੀਏ ਕਿ ਮਾਰਕੀਟਿੰਗ ਸਟ੍ਰੈਟਜੀ ਕਿੱਦਾਂ ਦੀ ਹੈ ਤੇ ਸਾਡੀ ਕਿਵੇਂ ਕੰਮ ਕਰਦੀ ਹੈ, ਤਾਂ ਸਾਨੂੰ ਜ਼ਰੂਰ ਕੰਟੈਕਟ ਕਰਿਓ। ਮੇਰਾ ਫੋਨ ਨੰਬਰ ਹੈ 403 699 2345। ਧੰਨਵਾਦ ਜੀ।